ਸ਼ੰਭੂ ਬਾਰਡਰ ਤੋਂ ਕਿਸਾਨਾਂ ਨੇ ਮੁੜ ਦਿੱਲੀ ਕੂਚ ਕਰਨ ਦੀ ਕੀਤੀ ਕੋਸ਼ਿਸ਼। ਪੈਦਲ ਦਿੱਲੀ ਦੇ ਲਈ ਨਿਕਲੇ ਕਿਸਾਨਾਂ ਦਾ ਪੁਲਿਸ ਦੇ ਨਾਲ ਹੋਇਆ ਟਕਰਾਅ। ਜਾਲ ਪੁੱਟਣ ਦੀ ਕੋਸ਼ਿਸ਼ ਕਰਨ ਤੇ ਪੁਲਿਸ ਦੇ ਵੱਲੋਂ ਅਥਰੂ ਗੈਸ ਦਾ ਇਸਤੇਮਾਲ। ਸੁਖਬੀਰ ਬਾਦਲ ਤੇ ਹਮਲੇ ਤੋਂ ਬਾਅਦ ਕਈ ਅਕਾਲੀ ਲੀਡਰਾਂ ਨੂੰ ਧਮਕੀਆਂ। ਮਜੀਠੀਆ, ਚੀਮਾ ਤੇ ਕਲੇਰ ਨੂੰ ਮਿਲੀ ਧਮਕੀ, ਪੁਲਿਸ ਨੇ ਵਧਾਈ ਸਿਕਿਉਰਿਟੀ। ਜਥੇਦਾਰ ਨੇ ਅਸਤੀਫਿਆਂ ਤੇ ਫੈਸਲਾ ਲੈਣ ਦੇ ਲਈ ਅਕਾਲੀ ਦਲ ਨੂੰ ਦਿੱਤਾ 20 ਦਿਨ ਦਾ ਸਮਾਂ। ਪਹਿਲਾਂ 3 ਦਿਨਾਂ 'ਚ ਰਿਜ਼ਾਈਨ ਮਨਜ਼ੂਰ ਕਰਨ ਦੇ ਦਿੱਤੇ ਸੀ ਹੁਕਮ। ਸੁਖਬੀਰ ਬਾਦਲ ਤੇ ਕਈ ਹੋਰ ਅਕਾਲੀ ਆਗੂ ਛੱਡ ਚੁੱਕੇ ਨੇ ਅਹੁਦੇ। ਪੰਜਾਬ 'ਚ 21 ਦਸੰਬਰ ਨੂੰ ਨਗਰ ਨਿਗਮ ਚੋਣਾਂ, ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਪੈਣਗੀਆਂ ਵੋਟਾਂ। ਕੱਲ੍ਹ ਤੋਂ ਨੋਮੀਨੇਸ਼ਨ ਹੋਣਗੇ ਸ਼ੁਰੂ। ਐਸਜੀਪੀਸੀ ਵੱਲੋਂ ਨਗਰ ਨਿਗਮ ਚੋਣਾਂ ਮੁਲਤਵੀ ਕਰਨ ਦੀ ਮੰਗ। ਪ੍ਰਧਾਨ ਧਾਮੀ ਬੋਲੇ, ਸ਼ਹੀਦੀ ਪੰਦਰਵਾੜੇ 'ਚ ਨਾ ਹੋਵੇ VOTING। Punjab ਚੋਣ ਕਮਿਸ਼ਨ ਤੋਂ ਜਨਵਰੀ 'ਚ ਚੋਣ ਕਰਵਾਉਣ ਦੀ ਕੀਤੀ ਅਪੀਲ। ਸੁਧਾਰ ਲਹਿਰ ਦੀ ਮੀਟਿੰਗ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਨਾਲ ਦਿਖੇ ਮਲੂਕਾ। ਫਤਿਹਗੜ੍ਹ ਸਾਹਿਬ 'ਚ ਸੁਖਬੀਰ ਦੇ ਨਾਲ ਨਿਭਾਈ ਸੇਵਾ, ਤਾਂ ਐਸਜੀਪੀਸੀ ਪ੍ਰਧਾਨ ਧਾਮੀ ਦੇ ਨਾਲ ਬੰਦ ਕਮਰਾ ਮੀਟਿੰਗ ਵੀ ਕੀਤੀ। ਪੁਲਿਸ ਨੇ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨਾਰਾਇਣ ਚੌੜਾ ਦੇ ਬੇਟਿਆਂ ਤੋਂ ਕੀਤੀ ਪੁੱਛਗਿੱਛ, ਕਈ ਘੰਟਿਆਂ ਤੱਕ ਕੀਤੇ ਸਵਾਲ ਜਵਾਬ। ਅੱਜ ਰਿਮਾਂਡ ਖਤਮ ਹੋਣ ਤੇ ਚੌੜੇ ਨੂੰ ਕੋਰਟ 'ਚ ਕੀਤਾ ਜਾਵੇਗਾ ਪੇਸ਼। ਗਿੱਦੜਬਾਹਾ ਦੇ 20 ਪਿੰਡਾਂ 'ਚ 15 ਦਸੰਬਰ ਨੂੰ ਹੋਣਗੀਆਂ ਪੰਚਾਇਤੀ ਚੋਣਾਂ। ਪੰਜਾਬ ਚੋਣ ਕਮਿਸ਼ਨ ਨੇ ਜਾਰੀ ਕੀਤਾ ਨੋਟੀਫਿਕੇਸ਼ਨ। ਪਹਿਲਾਂ ਗੜਬੜੀਆਂ ਕਰਕੇ ਰੱਦ ਕੀਤੀਆਂ ਗਈਆਂ ਸਨ ਚੋਣਾਂ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰੀਤੀਪਾਲ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। kurukshetra 'ਚ ਇੱਕੋ ਪਰਿਵਾਰ ਦੇ 4 ਲੋਕਾਂ ਦਾ ਕਤਲ ਕਰ ਦਿੱਤਾ ਗਿਆ। ਤਾਂ ਸੁੱਤੇ ਪਏ ਪਰਿਵਾਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਹਮਲੇ ਦੇ ਦੌਰਾਨ ਇੱਕ ਬੱਚਾ ਵੀ ਗੰਭੀਰ ਜ਼ਖਮੀ ਹੋਇਆ। ਤਾਂ ਪਰਿਵਾਰਿਕ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਦੱਸ ਦਈਏ ਕਿ ਮ੍ਰਿਤਕਾਂ 'ਚ ਬਜ਼ੁਰਗ ਜੋੜਾ ਤੇ ਉਹਨਾਂ ਦੇ ਨੂੰਹ ਪੁੱਤ ਵੀ ਸ਼ਾਮਲ ਨੇ। ਤਾਂ ਪੁਲਿਸ ਨੇ ਚਾਰੋਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤਸਵੀਰਾਂ ਜੋ ਨੇ kurukshetra ਦੀਆਂ ਨੇ, ਜਿੱਥੇ ਇੱਕੋ ਪਰਿਵਾਰ ਦੇ 4 ਲੋਕਾਂ ਦਾ ਕਤਲ ਕਰ ਦਿੱਤਾ ਗਿਆ। ਤਾਂ ਇੱਕ ਖੌਫਨਾਕ ਵਾਰਦਾਤ kurukshetra ਤੋਂ ਸਾਹਮਣੇ ਆਈ ਹੈ। ਇੱਕੋ ਪਰਿਵਾਰ ਦੇ 4 ਲੋਕ ਜੋ ਸੁੱਤੇ ਪਏ ਸੀ, ਉਹਨਾਂ ਤੇ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰਾਂ ਦੇ ਨਾਲ। ਇਸ ਦੌਰਾਨ ਇੱਕ ਬੱਚਾ ਵੀ ਜੋ ਹੈ ਜ਼ਖਮੀ ਹੋਇਆ। ਤਾਂ ਪਰਿਵਾਰਕ ਰੰਜਿਸ਼ ਦਾ ਜੋ ਹੈ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਚੱਲਦੇ ਮ੍ਰਿਤਕਾਂ 'ਚ ਬਜ਼ੁਰਗ ਜੋੜਾ ਤੇ ਉਹਨਾਂ ਦੇ ਨੂੰਹ ਪੁੱਤ ਵੀ ਸ਼ਾਮਲ ਸੀ, ਜਿਨ੍ਹਾਂ ਦਾ ਕਤਲ ਕੀਤਾ ਗਿਆ। ਹੁਣ ਪੁਲਿਸ ਵੱਲੋਂ ਜੋ ਹੈ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਸ ਘਟਨਾ ਦੇ ਨਾਲ ਜੋ ਆਸ-ਪਾਸ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਤਾਂ kurukshetra ਦੇ ਵਿੱਚ ਇੱਕ ਕਤਲ ਕੀਤਾ ਗਿਆ।
ਅੱਗੇ ਆ ਤਾਂ ਮੋਬਾਈਲ ਲੈ ਕੇ ਨਹੀਂ ਬਾਹਰ ਜਾਣਾ ਨਾਲੇ।
डेथ हुई थी गांव में, उनकी डेड बॉडी को हॉस्पिटल भिजवाया है। एक की डेथ हॉस्पिटल में हुई है, दुष्यंत नाम है, एक लेडीज भी हॉस्पिटल में है जिसकी डेथ हो चुकी है। एक छोटा बच्चा है जिसकी 12-13 साल एज है, वो अभी बचा हुआ है, उसका इलाज चल रहा है। अभी इनकी स्टेटमेंट वगैरह रिकॉर्ड करने लग रहे हैं, जांच करने लग रहे हैं। जांच करने के बाद आपको सारे फैक्ट जैसे क्लियर होंगे बता देंगे।
ਤਾਂ ਨਰਾਇਣ ਸਿੰਘ ਚੌੜਾ ਨੂੰ ਜੋ ਹੈ ਪੇਸ਼ੀ ਦੇ ਲਈ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਅੰਮ੍ਰਿਤਸਰ ਕੋਰਟ ਦੇ ਵਿੱਚ ਜੋ ਹੈ ਉਹਨਾਂ ਦੀ ਪੇਸ਼ੀ ਹੈ ਅੱਜ 8 ਦਸੰਬਰ, ਜੋ ਉਹਨਾਂ ਦੀ ਪੇਸ਼ੀ ਅੱਜ ਰਿਮਾਂਡ ਖਤਮ ਹੋਇਆ ਸੀ। ਤਾਂ 3 ਦਿਨਾਂ ਦਾ ਜੋ ਹੈ ਪੁਲਿਸ ਨੂੰ ਨਾਰਾਇਣ ਚੌੜਾ ਦਾ ਰਿਮਾਂਡ ਮਿਲਿਆ ਸੀ, ਜੋ ਅੱਜ ਖਤਮ ਹੋ ਚੱਲਿਆ ਹੈ। ਤਾਂ ਪੁਲਿਸ ਉਹਨਾਂ ਨੂੰ ਲੈ ਕੇ ਪਹੁੰਚੀ ਹੈ। ਤਾਂ ਦੱਸ ਦਈਏ ਕਿ ਨਾਰਾਇਣ ਚੌੜਾ ਦੀ ਜੋ ਹੈ ਅੱਜ ਪੇਸ਼ੀ ਹੈ। ਤਾਂ ਸੁਖਬੀਰ ਬਾਦਲ ਤੇ ਹਮਲੇ ਤੇ ਜੋ ਹੈ ਨਾਰਾਇਣ ਚੌੜਾ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਤਾਂ ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ। ਤਾਂ ਅਦਾਲਤ ਦੇ ਵੱਲੋਂ ਜੋ ਹੈ 3 ਦਿਨ ਦਾ ਰਿਮਾਂਡ ਦਿੱਤਾ ਗਿਆ ਸੀ। ਅੱਜ ਉਹਨਾਂ ਦਾ ਰਿਮਾਂਡ ਖਤਮ ਹੋਇਆ ਤਾਂ ਪੁਲਿਸ ਉਹਨਾਂ ਨੂੰ ਜੋ ਹੈ ਕੋਰਟ 'ਚ ਲੈ ਕੇ ਪਹੁੰਚੀ ਹੈ। ਤਾਂ ਨਾਰਾਇਣ ਚੌੜਾ ਜਿਸ ਦੀ ਅੱਜ ਪੇਸ਼ੀ ਹੋਵੇਗੀ, ਹੁਣ ਦੇਖਣਾ ਹੋਵੇਗਾ ਕਿ ਜੋ ਅਦਾਲਤ ਦੇ ਵੱਲੋਂ ਅੱਜ ਕਿੰਨੇ ਦਿਨ ਦਾ ਜੋ ਰਿਮਾਂਡ ਦਿੱਤਾ ਜਾਂਦਾ। ਤਾਂ ਸੁਖਬੀਰ ਬਾਦਲ ਤੇ ਨਾਰਾਇਣ ਚੌੜਾ ਦੇ ਵੱਲੋਂ ਦਰਬਾਰ ਸਾਹਿਬ ਦੇ ਵਿੱਚ ਜੋ ਹੈ ਹਮਲੇ ਦੀ ਕੋਸ਼ਿਸ਼ ਕੀਤੀ ਗਈ ਸੀ। ਨਾਰਾਇਣ ਚੌੜਾ ਦੇ ਵੱਲੋਂ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਦੌਰਾਨ ਜੋ ਹੈ ਉਹਨਾਂ ਦੇ ਸੁਰੱਖਿਆ ਕਰਮੀ ਮੌਜੂਦ ਸੀ, ਉਹਨਾਂ ਦੇ ਵੱਲੋਂ ਨਾਰਾਇਣ ਚੌੜਾ ਨੂੰ ਧੱਕਾ ਮਾਰ ਕੇ ਪਛਾਣ ਨੂੰ ਕੀਤਾ ਗਿਆ ਸੀ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਜੁੜ ਰਹੇ ਨੇ ਅਮਿਤ ਸ਼ਰਮਾ। ਅਮਿਤ, ਕੀ ਕੁਝ ਜਾਣਕਾਰੀ ਹੈ ਇਸ ਪੂਰੀ ਖਬਰ ਤੇ?
ਜੀ ਬਿਲਕੁਲ, ਨਰੈਣ ਸਿੰਘ ਚੌੜਾ ਨੂੰ ਹੁਣੇ ਕੁਝ ਦੇਰ ਪਹਿਲਾਂ ਹੀ ਪੁਲਿਸ ਲੈ ਕੇ ਕੋਰਟ ਦੇ ਵਿੱਚ ਪੁੱਜੀ ਹੈ ਤੇ ਜਦੋਂ ਪਿਛਲੀ ਵਾਰੀ ਨਰੈਣ ਸਿੰਘ ਚੌੜਾ ਨੂੰ ਜਿਹੜਾ ਪੇਸ਼ ਕੀਤਾ ਗਿਆ ਸੀ ਕਰੀਬ 5 ਤਰੀਕ ਨੂੰ, ਤੇ ਉਸ ਵੇਲੇ 3 ਦਿਨ ਦਾ ਰਿਮਾਂਡ ਜ਼ਰੂਰ ਮਿਲਿਆ ਸੀ। ਸੋ ਅੱਜ ਰਿਮਾਂਡ ਉਹ ਨਰੈਣ ਸਿੰਘ ਚੌੜਾ ਦਾ ਖਤਮ ਹੋ ਰਿਹਾ। ਸੋ ਅੱਜ ਫੇਰ ਪੁਲਿਸ ਲੈ ਕੇ ਕੋਰਟ ਦੇ ਵਿੱਚ ਜ਼ਰੂਰ ਪੁੱਜੀ ਹੈ ਤੇ ਅੱਜ ਹੋਰ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਏਗੀ, ਲੇਕਿਨ ਹੁਣੇ ਹੀ ਅੰਦਰ ਪੁੱਜੀ ਹੈ। ਸੋ ਥੋੜੀ ਦੇਰ ਦੇ ਵਿੱਚ ਹੀ ਨਰੈਣ ਸਿੰਘ ਚੌੜਾ ਨੂੰ ਲੈ ਕੇ ਬਾਹਰ ਆਇਆ ਜਾਏਗਾ, ਕਿਉਂਕਿ ਆਪਾਂ ਇਸ ਵੇਲੇ ਕੋਰਟ ਪਰਿਸਰ ਦੇ ਬਾਹਰ ਹੀ ਖੜੇ ਆ, ਜਿੱਥੇ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਕੀਤੇ ਗਏ ਆ ਤੇ ਨੀਲੀ ਦਸਤਾਰ ਸਜਾ ਕੇ ਨਰੈਣ ਸਿੰਘ ਚੌੜਾ ਜ਼ਰੂਰ ਅੱਜ ਕੋਰਟ ਦੇ ਵਿੱਚ ਪੁਲਿਸ ਲੈ ਕੇ ਪੁੱਜੀ ਹੈ ਤੇ ਥੋੜੀ ਦੇਰ ਦੇ ਵਿੱਚ ਹੀ ਨਰੈਣ ਸਿੰਘ ਚੌੜਾ ਨੂੰ ਪੁਲਿਸ ਬਾਹਰ ਲੈ ਕੇ ਆਏਗੀ। ਸੋ ਪਿਛਲੀ ਵਾਰੀ ਜਦੋਂ ਪੁਲਿਸ ਦੁਆਰਾ ਰਿਮਾਂਡ ਜ਼ਿਆਦਾ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ, ਕਿਉਂਕਿ ਹਲੇ ਕਈ ਇਹੋ ਜਿਹੇ ਸਵਾਲ ਹੈ ਜਿਸ ਦਾ ਜਵਾਬ ਪੁਲਿਸ ਨਰੈਣ ਸਿੰਘ ਚੌੜਾ ਕੋਲ ਲੈਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ। ਸੋ ਕਿੰਨੇ ਸਵਾਲ ਪੁਲਿਸ ਦੀ ਜਿਹੜੀ ਉਹਦੇ ਵਿੱਚ ਹੈ ਕਾਗਜ਼ ਦੇ ਵਿੱਚ ਕਿ ਕਿੰਨੇ ਸਵਾਲ ਨਰੈਣ ਸਿੰਘ ਚੌੜਾ ਕੋਲ ਪੁੱਛਣੇ ਸੀ, ਕਿਸ ਦੇ ਕਿੰਨੇ ਦੇ ਜਵਾਬ ਹਾਲੇ ਤੱਕ ਨਰੈਣ ਸਿੰਘ ਚੌੜਾ ਪੁਲਿਸ ਨੂੰ ਦੇ ਸਕਿਆ ਵਾ। ਸੋ ਕੁੱਲ ਮਿਲਾ ਕੇ ਨਰੈਣ ਸਿੰਘ ਚੌੜਾ ਕੋਲ ਹਲੇ ਵੀ ਕਈ ਇਹੋ ਜਿਹੇ ਅਣਸੁਲਝੇ ਸਵਾਲ ਹੈ ਜਿਸ ਦਾ ਜਵਾਬ ਪੁਲਿਸ ਲੈਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ। ਸੋ ਅੱਜ ਨਰੈਣ ਸਿੰਘ ਚੌੜਾ ਦਾ ਹੋਰ ਰਿਮਾਂਡ ਜ਼ਰੂਰ ਹਾਸਿਲ ਕਰਨ ਦੀ ਕੋਸ਼ਿਸ਼ ਜ਼ਰੂਰ ਪੁਲਿਸ ਵੱਲੋਂ ਕੀਤੀ ਜਾਏਗੀ, ਲੇਕਿਨ ਥੋੜੀ ਦੇਰ ਦੇ ਵਿੱਚ ਹੀ ਪੁਲਿਸ ਨਰਾਇਣ ਸਿੰਘ ਚੌੜੇ ਨੂੰ ਬਾਹਰ ਲੈ ਕੇ ਆਏਗੀ ਤੇ ਪੁਲਿਸ ਸਪਸ਼ਟੀਕਰਨ ਜਿਹੜਾ ਮੀਡੀਆ ਸਾਹਮਣੇ ਜ਼ਰੂਰ ਕਰੇਗੀ ਕਿ ਕਿੰਨੇ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ ਤੇ ਕਿੰਨੇ ਦਿਨਾਂ ਦਾ ਪੁਲਿਸ ਨੂੰ ਜਿਹੜਾ ਕੋਰਟ ਵੱਲੋਂ ਰਿਮਾਂਡ ਦਿੱਤਾ ਗਿਆ। ਜੀ
ਜੀ ਅਮਿਤ, ਜੇਕਰ ਤੁਸੀਂ ਦੱਸ ਸਕੋ ਕਿ ਕੋਰਟ ਦੇ ਬਾਹਰ ਕਿਸ ਤਰ੍ਹਾਂ ਦੇ ਪੁਲਿਸ ਦੇ ਵੱਲੋਂ ਪ੍ਰਬੰਧ ਕੀਤੇ ਗਏ ਨੇ, ਕਿ ਪਿਛਲੀ ਵਾਰ ਜੋ ਹੈ ਨਰਾਇਣ ਸਿੰਘ ਚੌੜਾ ਨੂੰ ਉੱਥੇ ਲੈ ਕੇ ਪਹੁੰਚੇ ਸੀ ਤਾਂ ਇੱਕ ਮਹਿਲਾ ਦੇ ਵੱਲੋਂ ਜੋ ਹੈ ਉੱਥੇ ਹੰਗਾਮਾ ਕੀਤਾ ਗਿਆ ਸੀ, ਕਿਸ ਤਰ੍ਹਾਂ ਦੇ ਉੱਥੇ ਹਾਲਾਤ ਨੇ?
ਜੀ ਬਿਲਕੁਲ, ਕੋਰਟ ਪਰਿਸਰ ਤੇ ਤੁਹਾਨੂੰ ਹਾਲਾਤ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਪੁਲਿਸ ਦੁਆਰਾ ਪੁਖਤਾ ਪ੍ਰਬੰਧ ਕੀਤੇ ਗਏ ਆ। ਜਿਸ ਗੱਡੀ ਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਲੈ ਕੇ ਆਇਆ ਗਿਆ, ਉਸ ਗੱਡੀ ਦਾ ਵੀ ਦੱਸਾਂਗੇ ਤੇ ਕਿੱਥੋਂ ਤੱਕ ਨਰੈਣ ਸਿੰਘ ਚੌੜਾ ਨੂੰ ਲੈ ਕੇ ਆਏ। ਇਹ ਜਿਹੜਾ ਬੈਰੀਕੇਟਿੰਗ, ਜਿਹੜਾ ਲੋਹੇ ਦੀ ਗ੍ਰਿਲ ਲੱਗੀ ਹੈ, ਇਸ ਜਗ੍ਹਾ ਤੱਕ ਨਰੈਣ ਸਿੰਘ ਚੌੜਾ ਨੂੰ ਪੁਲਿਸ ਦੁਆਰਾ ਲੈ ਕੇ ਆਇਆ ਗਿਆ। ਸੋ ਨਰੈਣ ਸਿੰਘ ਚੌੜਾ ਜਦੋਂ ਕੋਰਟ ਪਰਿਸਰ ਦੀ ਸੀੜੀਆਂ ਚੜ੍ਹ ਰਿਹਾ ਸੀ, ਉਸ ਵੇਲੇ ਉਸਨੇ ਹੱਥ ਜ਼ਰੂਰ ਹਿਲਾ ਕੇ ਮੀਡੀਆ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਹੱਥ ਜ਼ਰੂਰ ਹਿਲਾਇਆ, ਮੀਡੀਆ ਨੂੰ ਹੱਥ ਹਿਲਾਇਆ। ਸੋ ਇੱਕ ਵਾਰੀ ਉਸ ਗੱਡੀ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਸੋ ਉਹ ਬੈਰੀਕੇਟਿੰਗ ਜਿਹੜੀ ਲੋਹੇ ਦੀ ਲੱਗੀ ਹੈ, ਇਸ ਜਗ੍ਹਾ ਤੱਕ ਨਰੈਣ ਸਿੰਘ ਚੌੜਾ ਨੂੰ ਲਿਆਇਆ ਗਿਆ। ਇਸ ਜਗ੍ਹਾ ਤੋਂ ਲੈ ਕੇ ਕੋਰਟ ਦੇ ਜਿਹੜਾ ਰਸਤਾ ਵੈ, ਸਿਰਫ ਮਹਿਜ 10 ਕਦਮ ਦਾ ਰਸਤਾ ਵੈ। ਸੋ ਪੁਲਿਸ ਦੁਆਰਾ ਇਸ ਕਰਕੇ ਇਸ ਜਗ੍ਹਾ ਤੇ ਲਿਆਂਦਾ ਗਿਆ ਤਾਂ ਕਿ ਮੀਡੀਆ ਕੋਈ ਨਰੈਣ ਸਿੰਘ ਚੌੜਾ ਨੂੰ ਸਵਾਲ ਜਵਾਬ ਨਾ ਕਰ ਸਕੇ। ਥੋੜੀ ਦੇਰ ਦੇ ਵਿੱਚ ਹੀ ਜਿਹੜਾ ਉੱਥੋਂ ਕੋਰਟ ਪਰਿਸਰ ਤੋਂ ਨਰੈਣ ਸਿੰਘ ਚੌੜਾ ਨੂੰ ਗੱਡੀ ਦੇ ਵਿੱਚ ਲਿਆਂਦਾ ਜਾਏਗਾ। ਸੋ ਪੁਲਿਸ ਦੁਆਰਾ ਪਹਿਲਾਂ ਹੀ ਕਿਹਾ ਗਿਆ ਸੀ ਕਿ ਮੀਡੀਆ ਨਾਲ ਜ਼ਰੂਰ ਗੱਲਬਾਤ ਕੀਤੀ ਜਾਏਗੀ ਤੇ ਨਾਲ ਹੀ ਜਿਹੜਾ ਮੀਡੀਆ ਦੁਆਰਾ ਜਿਹੜਾ ਪਿਛਲੀ ਵਾਰੀ ਰਿਮਾਂਡ ਜ਼ਰੂਰ ਜਿਹੜਾ 10 ਦਿਨ ਦਾ ਮੰਗਿਆ ਗਿਆ ਸੀ, ਕੋਰਟ ਵੱਲੋਂ 3 ਦਿਨ ਦਾ ਦਿੱਤਾ ਗਿਆ ਸੀ, ਲੇਕਿਨ ਹੁਣ ਦੁਬਾਰਾ ਇੱਕ ਵਾਰੀ ਰਿਮਾਂਡ ਜ਼ਰੂਰ, ਜਿਹੜੇ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਕਈ ਇਹੋ ਜਿਹੇ ਅਣਸੁਲਝੇ ਸਵਾਲ ਜ਼ਰੂਰ ਹੈ ਜਿਸ ਦੀ ਜਾਣਕਾਰੀ ਪੁਲਿਸ ਨੂੰ ਹਲੇ ਵੀ ਨਰੈਣ ਸਿੰਘ ਚੌੜਾ ਕੋਲ ਚਾਹੀਦੀ ਹੈ, ਜਿਸ ਦੇ ਸਪਸ਼ਟੀਕਰਨ ਨਰੈਣ ਸਿੰਘ ਚੌੜਾ ਕਈ ਸਵਾਲਾਂ ਦੇ ਅਣਸੁਲਝੇ ਜਵਾਬ ਸੀ ਜਿਹੜਾ ਨਰੈਣ ਸਿੰਘ ਚੌੜਾ ਨਹੀਂ ਦੇ ਪਾਇਆ ਵਾ। ਸੋ ਕੁੱਲ ਮਿਲਾ ਕੇ ਸਰਬਜੋਤ, ਅੱਜ ਦਾ ਦਿਨ ਜ਼ਰੂਰੀ ਹੈ ਪੁਲਿਸ ਦੇ ਲਈ, ਰਿਮਾਂਡ ਹਾਸਿਲ ਕਰਨ ਦੀ ਪੁਲਿਸ ਦੁਆਰਾ ਜ਼ਰੂਰ ਕੋਸ਼ਿਸ਼ ਕੀਤੀ ਜਾਏਗੀ। ਕਿੰਨੇ ਦਿਨ ਦਾ ਕੋਰਟ ਵੱਲੋਂ ਪੁਲਿਸ ਨੂੰ ਰਿਮਾਂਡ ਦਿੱਤਾ ਜਾਂਦਾ
ਇਸੇ ਤਰ੍ਹਾਂ ਬਣੇ ਰਹੋ, ਥੋੜੀ ਦੇਰ ਬਾਅਦ ਅਪਡੇਟ ਦੇ ਲਈ ਤੁਹਾਡੇ ਕੋਲ ਆਵਾਂਗੇ। ਤਾਂ ਦੱਸ ਦਈਏ ਕਿ ਨਰਾਇਣ ਚੌੜਾ ਨੂੰ ਜੋ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਅੱਜ ਉਹਨਾਂ ਦਾ ਰਿਮਾਂਡ 3 ਦਿਨਾਂ ਦਾ ਰਿਮਾਂਡ ਜੋ ਹੈ ਉਹ ਖਤਮ ਹੋ ਚੁੱਕਿਆ ਹੈ। ਪੁਲਿਸ ਦੇ ਵੱਲੋਂ ਪਿਛਲੀ ਵਾਰ ਵੀ ਦੱਸ ਦਈਏ ਕਿ ਜ਼ਿਆਦਾ ਰਿਮਾਂਡ ਜੋ ਹੈ ਮੰਗਿਆ ਗਿਆ ਸੀ, ਪਰ ਅਦਾਲਤ ਦੇ ਵੱਲੋਂ ਸਿਰਫ ਉਹਨਾਂ ਨੂੰ 3 ਦਿਨ ਦਾ ਰਿਮਾਂਡ ਹੀ ਦਿੱਤਾ ਗਿਆ ਸੀ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੇ ਵੱਲੋਂ ਜੋ ਰਿਮਾਂਡ ਅੱਜ ਕਿੰਨੇ ਦਿਨ ਦਾ ਮੰਗਿਆ ਜਾਂਦਾ ਤੇ ਅਦਾਲਤ ਦੇ ਵੱਲੋਂ ਕਿੰਨੇ ਦਿਨ ਦਾ ਨਰਾਇਣ ਸਿੰਘ ਚੌੜਾ ਦਾ ਰਿਮਾਂਡ ਪੁਲਿਸ ਨੂੰ ਦਿੱਤਾ ਜਾਵੇਗਾ।